ਕਾਲ ਦਾ ਖ਼ਤਰਨਾਕ ਹਥਿਆਰ ਸੋਚਾਂ ਵਿੱਚ ਖੋਏ ਰਹਿਣਾ। ਮਹਾਰਾਜ ਚਰਨ ਸਿੰਘ ਜੀ ਦੇ ਵਚਨ ਹਨ, ਮਨ ਇਨਸਾਨ ਦਾ ਸਭ ਤੋਂ ਵੱਧ ਖ਼ਤਰਨਾਕ ਦੁਸ਼ਮਣ ਹੈ, ਪਰ ਸਭ ਤੋਂ ਵੱਧ ਫਾਇਦੇਮੰਦ ਨੌਕਰ ਵੀ ਹੈ। ਮਨ ਮੂੰਹ ਜ਼ੋਰ ਹੋ ਕੇ ਹੱਥੋਂ ਨਿਕਲ ਜਾਵੇ ਤਾਂ ਤਬਾਹੀ ਦਾ ਕਾਰਨ ਬਣਦਾ ਹੈ। ਇਸ ਨੂੰ ਜਗਾ ਕੇ ਵੱਸ ਕਰ ਲਿਆ ਜਾਵੇ ਤਾਂ ਇਹ ਬੇਹਿਸਾਬ ਲਾਭ ਪਹੁੰਚਾ ਸਕਦਾ ਹੈ। ਨਾਮਦਾਨ ਮਿਲ ਜਾਣ ਤੋਂ ਬਾਅਦ ਸਾਨੂੰ ਮਨ ਨੂੰ ਵੱਸ ਕਰਨ ਦਾ ਕਾਰਜ ਸ਼ੁਰੂ ਕਰ ਦੇਣਾ ਚਾਹੀਦਾ ਹੈ, ਤਾਂ ਜੋ ਇਹ ਹਾਕਮ ਦੀ ਥਾਂ ਪਰਮਾਰਥ ਵਿੱਚ ਸਾਥ ਦੇਣ ਵਾਲਾ ਸਾਡੀ ਆਤਮਾ ਦਾ ਨੌਕਰ ਬਣ ਕੇ ਚੱਲੇ। ਸਾਨੂੰ ਸਭ ਨੂੰ ਪਤਾ ਹੈ ਕਿ ਸਾਡੀਆਂ ਇੱਛਾਵਾਂ ਦਾ ਕੋਈ ਅੰਤ ਨਹੀਂ ਅਤੇ ਅਸੀਂ ਕਿੰਨੀ ਛੇਤੀ ਇੱਛਾਵਾਂ ਦੇ ਅਧੀਨ ਹੋ ਜਾਂਦੇ ਹਾਂ। ਇਸ ਦਾ ਮੂਲ ਕਾਰਨ ਇਹ ਹੈ ਕਿ ਅਸੀਂ ਮਨ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੋਈ ਹੈ ਕਿ ਇਹ ਅੰਨ੍ਹੇਵਾਹ ਇੰਦਰੀਆਂ ਦੇ ਪਿੱਛੇ ਭੱਜਿਆ ਫਿਰੇ। ਜੇ ਮਨ ਨੂੰ ਵੱਸ ਕਰ ਲਈਏ ਤਾਂ ਇੰਦਰੀਆਂ ਆਪਣੇ ਆਪ ਹੀ ਵੱਸ ਵਿੱਚ ਆ ਜਾਣਗੀਆਂ। ਆਪਣੀ ਪੁਸਤਕ ਜੀਵਤ ਮਰੀਐ ਭਵ ਜਲ ਤਰੀਐ ਵਿੱਚ ਮਹਾਰਾਜ ਚਰਨ ਸਿੰਘ ਜੀ ਕਹਿੰਦੇ ਹਨ, ਬੁੱਧੀ ਸਾਡੇ ਰਸਤੇ ਵਿੱਚ ਵੱਡੀ ਰੁਕਾਵਟ ਜਾਂ ਦੀਵਾਰ ਹੈ, ਪਰ ਅਸੀਂ ਬੁੱਧੀ ਦੀ ਸਹਾਇਤਾ ਨਾਲ ਹੀ ਇਸ ਰੁਕਾਵਟ ਨੂੰ ਪਾਰ ਕਰਨਾ ਹੈ। ਠੀਕ ਢੰਗ ਨਾਲ ਵਰਤੋਂ ਕੀਤੀ ਜਾਵੇ ਤਾਂ ਬੁੱਧੀ ਰੂਹਾਨੀ ਉੱਨਤੀ ਵਿੱਚ ਸੱਚੇ ਦੋਸਤ ਵਾਂਗ ਕੰਮ ਕਰਦੀ ਹੈ। ਜੇ ਧਿਆਨ ਰੂਹਾਨੀ ਉਦੇਸ਼ ਦੀ ਪੂਰਤੀ ਉੱਤੇ ਟਿਕਿਆ ਹੋਵੇ ਅਤੇ ਸੋਚ ਸਪਸ਼ਟ ਅਤੇ ਸਾਫ਼ ਹੋਵੇ ਤਾਂ ਮਨ ਰੂਹਾਨੀ ਵਿਕਾਸ ਵਿੱਚ ਸਹਾਇਤਾ ਦੇਣ ਵਾਲੀਆਂ ਅਤੇ ਪਰਮਾਰਥੀ ਦ੍ਰਿਸ਼ਟੀ ਤੋਂ ਲਾਭਦਾਇਕ ਗੱਲਾਂ ਦੇ ਹੱਕ ਵਿੱਚ ਫੈਸਲੇ ਕਰਦਾ ਹੈ। ਇਸ ਤੋਂ ਉਲਟ ਧੁੰਦਲੀ ਅਤੇ ਚੰਚਲ ਸੋਚ ਨਾਲ ਇੱਛਾਵਾਂ ਦੀ ਅਗਨੀ ਪ੍ਰਚੰਡ ਹੁੰਦੀ ਹੈ, ਹਉਮੈ ਬਲਵਾਨ ਹੁੰਦੀ ਹੈ ਅਤੇ ਆਤਮਾ ਦੁਆਰਾ ਮਨ ਨੂੰ ਵੱਸ ਕਰਨ ਦੀ ਕੋਸ਼ਿਸ਼ ਵਿੱਚ ਰੁਕਾਵਟ ਪੈਂਦੀ ਹੈ। ਚੰਚਲ ਅਤੇ ਮੂੰਹ ਜ਼ੋਰ ਵਿਚਾਰ ਸਮੱਸਿਆਵਾਂ ਅਤੇ ਦੁੱਖਾਂ ਦਾ ਕਾਰਨ ਬਣਦੇ ਹਨ। ਅਸਲ ਮਸਲਾ ਹੀ ਇਹ ਹੈ ਕਿ ਕਿਸ ਦਾ ਜ਼ੋਰ ਚੱਲਦਾ ਹੈ। ਜੇ ਮਨ ਨੂੰ ਆਪਣੇ ਵਿਵੇਕ ਤੋਂ ਕੰਮ ਲੈਣ ਦੀ ਬਜਾਏ ਰਸਤੇ 'ਤੇ ਬੇਕਾਬੂ ਚੱਲਣ ਦਿੱਤਾ ਜਾਵੇ ਤਾਂ ਮਨ ਸਾਨੂੰ ਇੱਕਦਮ ਗਿਰਾਵਟ ਦੇ ਟੋਏ ਵਿੱਚ ਸੁੱਟ ਦਿੰਦਾ ਹੈ। ਚੰਚਲ ਅਤੇ ਧੁੰਦਲੀ ਸੋਚ ਮਨ ਦੇ ਪਿੱਛੇ ਲੱਗ ਕੇ ਜਾਣ ਦੇ ਤੁਲ ਹੈ। ਇਹ ਕਿਆਸਾਂ ਅਤੇ ਭਰਮਾਂ ਦੀ ਦੁਨੀਆ ਵਿੱਚ ਜਾ ਵਸਣ ਤੇ ਭਵਿੱਖ ਬਾਰੇ ਚਿੰਤਾਵਾਂ ਵਿੱਚ ਖੋਏ ਰਹਿਣ ਦੇ ਤੁਲ ਹੈ। ਇਸ ਨਾਲ ਚਿੰਤਾਵਾਂ ਵਿੱਚ ਖੋਏ ਰਹਿਣ, ਦੂਸਰਿਆਂ ਦੀ ਪਰਖ ਪੜਤਾਲ ਕਰਦੇ ਰਹਿਣ, ਖਿਆਲੀ ਪੁਲਾਅ ਪਕਾਉਂਦੇ ਰਹਿਣ ਤੇ ਦੂਸਰਿਆਂ ਤੋਂ ਕਈ ਕਿਸਮ ਦੀਆਂ ਉਮੀਦਾਂ ਕਰਦੇ ਰਹਿਣ ਦੀ ਰੁਚੀ ਜਨਮ ਲੈਂਦੀ ਹੈ। ਇਸ ਨਾਲ ਇੰਦਰੀਆਂ ਦੇ ਭੋਗਾਂ ਅਤੇ ਹਉਮੈ ਨੂੰ ਬੜ੍ਹਾਵਾ ਮਿਲਦਾ ਹੈ। ਵਾਰ-ਵਾਰ ਉੱਠਣ ਵਾਲੇ ਅਜਿਹੇ ਸੰਕਲਪਾਂ ਵਿਕਲਪਾਂ ਦਾ ਮਨ ਉੱਤੇ ਡੂੰਘਾ ਪ੍ਰਭਾਵ ਪੈਂਦਾ ਹੈ।
ਇਹ ਪ੍ਰਭਾਵ ਇੰਨੇ ਡੂੰਘੇ ਅਤੇ ਪ੍ਰਬਲ ਹੋ ਜਾਂਦੇ ਹਨ ਕਿ ਸਾਰਾ ਜਨਮ ਯਤਨ ਕਰਦੇ ਰਹਿਣ ਦੇ ਬਾਵਜੂਦ ਅਸੀਂ ਕਰਮਾਂ ਦੇ ਲਿਖੇ ਲੇਖ ਸਾਫ਼ ਨਹੀਂ ਕਰ ਸਕਦੇ ਅਤੇ ਸਾਨੂੰ ਕਰਮਾਂ ਦੇ ਭੁਗਤਾਨ ਲਈ ਦੁਬਾਰਾ ਜਨਮ ਲੈਣਾ ਪੈਂਦਾ ਹੈ। ਮਹਾਰਾਜ ਚਰਨ ਸਿੰਘ ਜੀ ਦੇ ਬਚਨ ਹਨ, ਮਨ ਚੰਚਲ ਅਤੇ ਬੇਤਹਾਸ਼ਾ ਇੰਦਰੀਆਂ ਦੇ ਭੋਗਾਂ ਅਤੇ ਸੰਸਾਰ ਦੀਆਂ ਲੱਜ਼ਤਾਂ ਪਿੱਛੇ ਦੌੜਦਾ ਫਿਰਦਾ ਹੈ। ਇਸ ਦੀ ਤ੍ਰਿਸ਼ਨਾ ਦੀ ਅਗਨੀ ਕਦੇ ਸ਼ਾਂਤ ਨਹੀਂ ਹੁੰਦੀ। ਧਨ, ਦੌਲਤ ਅਤੇ ਮਾਣ ਵਡਿਆਈ ਦੀ ਪ੍ਰਾਪਤੀ ਇਹਦੇ ਅੰਦਰ ਹੋਰ ਅਣਗਿਣਤ ਖਾਹਿਸ਼ਾਂ ਪੈਦਾ ਕਰ ਦਿੰਦੀ ਹੈ। ਮਿਲੇ ਹੋਏ ਪਦਾਰਥ ਅਤੇ ਵਸਤਾਂ ਨੌਕਰ ਬਣਨ ਦੀ ਥਾਂ ਸਾਡੇ ਹਾਕਮ ਅਤੇ ਮਾਲਕ ਬਣ ਜਾਂਦੇ ਹਨ। ਵਿਸ਼ੇ ਵਿਕਾਰ ਹੌਲੀ-ਹੌਲੀ ਸਾਨੂੰ ਮਜ਼ਬੂਤ ਜੰਜੀਰਾਂ ਵਿੱਚ ਜਕੜ ਦਿੰਦੇ ਹਨ। ਇਹ ਸਾਨੂੰ ਬੁਰੀ ਤਰ੍ਹਾਂ ਇੰਦਰੀਆਂ ਦੇ ਭੋਗਾਂ ਅਤੇ ਘਟੀਆ ਕਿਸਮ ਦੀਆਂ ਦੁਨਿਆਵੀ ਖਾਹਿਸ਼ਾਂ ਨਾਲ ਬੰਨ੍ਹ ਦਿੰਦੇ ਹਨ ਅਤੇ ਸਾਡੇ ਮਨ ਨੂੰ ਕਠੋਰ ਬਣਾ ਦਿੰਦੇ ਹਨ। ਸਾਡੇ ਮਨ ਵਿੱਚ ਰੋਜ਼ ਹਜ਼ਾਰਾਂ ਸੰਕਲਪ ਪੈਦਾ ਹੁੰਦੇ ਹਨ। ਪਰਮਾਰਥੀ ਦ੍ਰਿਸ਼ਟੀ ਤੋਂ ਇਸ ਦਾ ਇਹ ਅਰਥ ਹੈ ਕਿ ਜਿੰਨਾ ਅਸੀਂ ਇੱਕ ਤੋਂ ਦੂਜੇ ਤੇ ਦੂਜੇ ਤੋਂ ਤੀਜੇ ਵਿਚਾਰ ਵੱਲ ਬੇਤਹਾਸ਼ਾ ਦੌੜਦੇ ਹਾਂ, ਓਨਾ ਤੀਸਰੇ ਤਿਲ ਤੋਂ ਦੂਰ ਹੁੰਦੇ ਜਾਂਦੇ ਹਾਂ। ਉਸ ਹਾਲਤ ਵਿੱਚ ਬੇਚੈਨੀ ਅਤੇ ਚਿੰਤਾ ਦਾ ਹੋਣਾ ਹੈਰਾਨੀ ਵਾਲੀ ਗੱਲ ਨਹੀਂ। ਜਦ ਮਨ ਵਿੱਚ ਲਗਾਤਾਰ ਇੰਨੀ ਉਥਲ-ਪੁਥਲ ਹੋ ਰਹੀ ਹੋਵੇ ਤਾਂ ਅਸੀਂ ਇਸ ਤੋਂ ਬਿਨਾਂ ਹੋਰ ਕੀ ਆਸ ਰੱਖ ਸਕਦੇ ਹਾਂ। ਇਸ ਤਰ੍ਹਾਂ ਇਸ ਬੇਤਹਾਸ਼ਾ ਸੋਚ ਵਿਚਾਰ ਵਿੱਚ ਖੋਏ ਰਹਿਣ ਕਾਰਨ ਆਪਣੇ ਮਨ ਨੂੰ ਸਿਮਰਨ ਰਾਹੀਂ ਅੱਖਾਂ ਦੇ ਪਿੱਛੇ ਉੱਪਰ ਇਕਾਗਰ ਅਤੇ ਥਿਰ ਕਰਨ ਦੇ ਅਣਗਿਣਤ ਅਵਸਰ ਖੋ ਦਿੰਦੇ ਹਾਂ। ਨਤੀਜਾ ਇਹ ਨਿਕਲਦਾ ਹੈ ਕਿ ਅਸੀਂ ਸਤਿਗੁਰੂ ਦੁਆਰਾ ਨਾਮਦਾਨ ਦੇ ਦਿੱਤੇ ਸਮੇਂ ਸਿਮਰਨ ਦੀ ਸਹਾਇਤਾ ਨਾਲ ਧਿਆਨ ਅੱਖਾਂ ਤੋਂ ਉੱਪਰ ਇਕਾਗਰ ਕਰਨ ਦਾ ਲਾਭ ਨਹੀਂ ਪ੍ਰਾਪਤ ਕਰ ਸਕਦੇ। ਜੇ ਅਸੀਂ ਮਨ ਦੀ ਭੱਜ ਦੌੜ ਨੂੰ ਰੋਕਣ ਦੀ ਥਾਂ ਇਸ ਨੂੰ ਆਪਣੀ ਹਰਕਤਾਂ ਵਿੱਚ ਲੱਗਾ ਰਹਿਣ ਦੇਈਏ ਅਤੇ ਇਸ ਨੂੰ ਮਨ-ਮਰਜ਼ੀ ਕਰਨ ਦੀ ਖੁੱਲ੍ਹ ਦੇ ਦੇਈਏ, ਤਾਂ ਇਹ ਬੇਕਾਬੂ ਹੋ ਕੇ ਹਰ ਪਾਸੇ ਭੱਜਾ ਫਿਰਦਾ ਹੈ ਅਤੇ ਮਨ-ਮਾਨੀ ਕਰਦਾ ਰਹਿੰਦਾ ਹੈ। ਅਜਿਹੀ ਹਾਲਤ ਵਿੱਚ ਜਦ ਅਸੀਂ ਇਸ ਨੂੰ ਭਜਨ ਸਿਮਰਨ ਦੇ ਸਮੇਂ ਇੱਕ ਨੁਕਤੇ ਉੱਤੇ ਇਕਾਗਰ ਅਤੇ ਥਿਰ ਕਰਨ ਦਾ ਯਤਨ ਕਰਦੇ ਹਾਂ, ਤਾਂ ਇਹ ਹੋਰ ਵੱਧ ਚੰਚਲ ਅਤੇ ਅਥਰਾ ਹੋ ਜਾਂਦਾ ਹੈ। ਇਹੋ ਕਾਰਨ ਹੈ ਕਿ ਸਤਿਗੁਰੂ ਇਸ ਗੱਲ ਉੱਤੇ ਜ਼ੋਰ ਦਿੰਦੇ ਹਨ ਕਿ ਫਜ਼ੂਲ ਦੀ ਸੋਚ ਵਿਚਾਰ ਕਰਦੇ ਰਹਿਣ ਦੀ ਥਾਂ ਧਿਆਨ ਸਿਮਰਨ ਵਿੱਚ ਲਾਈ ਰੱਖੋ। ਮਨ ਨੂੰ ਖੁੱਲ੍ਹਾ ਛੱਡਣ ਨਾਲ ਸ਼ਿਸ਼ ਦਾ ਨੁਕਸਾਨ ਹੁੰਦਾ ਹੈ, ਕਿਉਂਕਿ ਉਹਦਾ ਧਿਆਨ ਖਿੰਡ ਜਾਂਦਾ ਹੈ, ਜਿਸ ਕਾਰਨ ਉਹ ਅੰਦਰ ਨਹੀਂ ਜਾ ਸਕਦਾ। ਵਿਚਾਰਾਂ ਤੋਂ ਕਾਰਜ ਅਤੇ ਕਾਰਜ ਵਿੱਚੋਂ ਕਰਮਾਂ ਦਾ ਜਨਮ ਹੁੰਦਾ ਹੈ।
ਇਸ ਲਈ ਜਦ ਅਸੀਂ ਹਮੇਸ਼ਾ ਤੁੱਛ, ਨਿਗੁਣੀਆਂ ਅਤੇ ਪਲ-ਪਲ ਬਦਲਦੀਆਂ ਰਹਿਣ ਵਾਲੀਆਂ ਇੱਛਾਵਾਂ ਵਿੱਚ ਖੋਏ ਰਹਿੰਦੇ ਹਾਂ, ਤਾਂ ਇਹ ਇੱਛਾਵਾਂ ਜੰਗਲ ਦੀ ਅੱਗ ਵਾਂਗ ਭੜਕ ਉੱਠਦੀਆਂ ਹਨ। ਪਹਿਲੋਂ ਮਨ ਵਿੱਚ ਛੋਟਾ ਜਿਹਾ ਖਿਆਲ ਜਾਂ ਸੰਕਲਪ ਪੈਦਾ ਹੁੰਦਾ ਹੈ। ਸ਼ੁਰੂ ਵਿੱਚ ਇਹ ਫੁਰਨਾ ਜਾਂ ਸੰਕਲਪ ਅਸਲੋਂ ਨਿਰਛਲ ਜਿਹੀ ਤਰੰਗ ਪ੍ਰਤੀਤ ਹੁੰਦਾ ਹੈ, ਜਿਸ ਨੂੰ ਉਸ ਦੇ ਵਿਰੋਧੀ ਸੰਕਲਪ ਜਾਂ ਸਿਮਰਨ ਦੀ ਲਹਿਰ ਨਾਲ ਤੁਰੰਤ ਖਤਮ ਕੀਤਾ ਜਾ ਸਕਦਾ ਹੈ। ਪਰ ਜਦ ਉਹ ਫੁਰਨਾ ਜਾਂ ਸੰਕਲਪ ਬਾਰ-ਬਾਰ ਉੱਠਦਾ ਹੈ, ਤਾਂ ਇਹ ਇੱਛਾ ਦਾ ਰੂਪ ਧਾਰ ਲੈਂਦਾ ਹੈ। ਜਦ ਇੱਛਾ ਪ੍ਰਬਲ ਹੋ ਜਾਂਦੀ ਹੈ, ਤਾਂ ਇਹ ਮਨ ਨੂੰ ਆਪਣੇ ਨਾਲ ਰੋੜ੍ਹ ਕੇ ਲੈ ਜਾਂਦੀ ਹੈ ਅਤੇ ਅਸੀਂ ਮਨਚਾਹੀ ਵਸਤੂ ਪ੍ਰਾਪਤ ਕਰਨ ਲਈ ਇੰਨੇ ਉਤਾਵਲੇ ਹੋ ਜਾਂਦੇ ਹਾਂ ਕਿ ਜਦ ਤੱਕ ਸਾਡੀ ਇੱਛਾ ਪੂਰੀ ਨਾ ਹੋਵੇ, ਮਨ ਸ਼ਾਂਤ ਨਹੀਂ ਹੁੰਦਾ। ਇੱਛਾ ਦੀ ਪੂਰਤੀ ਲਈ ਕਾਰਜ ਕਰਦੇ ਸਾਰ ਹੀ ਕਰਮ ਦਾ ਜਨਮ ਹੋ ਜਾਂਦਾ ਹੈ। ਮਨ ਦੇ ਇਹਨਾਂ ਵਿਚਾਰਾਂ ਅਤੇ ਸੰਕਲਪਾਂ ਦੇ ਗਰਭ ਵਿੱਚੋਂ ਉਹ ਅਦ੍ਰਿਸ਼ਟ ਜੰਜੀਰਾਂ ਅਤੇ ਬੇੜੀਆਂ ਜਨਮ ਲੈ ਲੈਂਦੀਆਂ ਹਨ, ਜਿਹੜੀਆਂ ਸਾਨੂੰ ਮਜ਼ਬੂਤੀ ਨਾਲ ਦੁਨੀਆਂ ਨਾਲ ਬੰਨ੍ਹ ਕੇ ਰੱਖਦੀਆਂ ਹਨ। ਜੇ ਸਿਮਰਨ ਦੀ ਸਹਾਇਤਾ ਨਾਲ ਵਿਚਾਰਾਂ ਅਤੇ ਸੰਕਲਪਾਂ ਨੂੰ ਸ਼ੁਰੂ ਵਿੱਚ ਹੀ ਹੂੰਝ ਕੇ ਪਰੇ ਸੁੱਟ ਦਈਏ, ਤਾਂ ਸਮਝੋ ਅਸੀਂ ਬਿਨਾਂ ਲੜਾਈ ਲੜਨ ਦੇ ਹੀ ਜੰਗ ਜਿੱਤ ਲਈ ਹੈ। ਇਸ ਤਰ੍ਹਾਂ ਇੱਛਾਵਾਂ ਦੀਆਂ ਜੜ੍ਹਾਂ ਹੀ ਕੱਟੀਆਂ ਜਾਂਦੀਆਂ ਹਨ। ਮਨ ਨੂੰ ਹੇਠਾਂ ਵੱਲ ਖਿੱਚਣ ਵਾਲੀਆਂ ਬਿਰਤੀਆਂ ਨਿਰਬਲ ਹੋ ਜਾਂਦੀਆਂ ਹਨ ਅਤੇ ਅਸੀਂ ਆਤਮਾ ਲਈ ਜਿੱਤ ਹਾਸਲ ਕਰ ਲੈਂਦੇ ਹਾਂ। ਇਹਨਾਂ ਛੋਟੀਆਂ-ਛੋਟੀਆਂ ਜਿੱਤਾਂ ਨਾਲ ਸਾਡੇ ਅੰਦਰ ਅਜਿਹੀ ਉਸਾਰੂ ਸ਼ਕਤੀ ਜਮ੍ਹਾਂ ਹੋ ਜਾਂਦੀ ਹੈ, ਜਿਸ ਨਾਲ ਸਾਨੂੰ ਆਪਣਾ ਧਿਆਨ ਅੱਖਾਂ ਤੋਂ ਉੱਪਰ ਅਤੇ ਵਿਚਕਾਰ ਉਸ ਨੁਕਤੇ ਉੱਤੇ ਖੜ੍ਹਾ ਕਰਨ ਵਿੱਚ ਸਹਾਇਤਾ ਮਿਲਦੀ ਹੈ, ਜਿੱਥੇ ਪਹੁੰਚ ਕੇ ਆਤਮਾ ਨੂੰ ਰੂਹਾਨੀ ਸ਼ਕਤੀ ਤੋਂ ਅਪਾਰ ਬਲ ਪ੍ਰਾਪਤ ਹੁੰਦਾ ਹੈ। ਮਨ ਵਿੱਚ ਬੇਤਹਾਸ਼ਾ ਉੱਠਦੇ ਰਹਿਣ ਵਾਲੇ ਵਿਚਾਰ ਅਤੇ ਸੰਕਲਪ ਇੱਕ ਬਿਮਾਰੀ ਦੀ ਤਰ੍ਹਾਂ ਸਾਨੂੰ ਇੰਨਾ ਕਮਜ਼ੋਰ ਕਰ ਦਿੰਦੇ ਹਨ ਕਿ ਸਾਡੇ ਲਈ ਆਪਣੀ ਰੂਹਾਨੀ ਸ਼ਕਤੀ ਦਾ ਵਿਕਾਸ ਕਰ ਸਕਣਾ ਅਸੰਭਵ ਹੋ ਜਾਂਦਾ ਹੈ। ਇਹ ਵਿਚਾਰ ਅਤੇ ਸੰਕਲਪ ਇੱਕ ਤਰ੍ਹਾਂ ਦਾ ਰੋਗ ਹਨ। ਇਹਨਾਂ ਵਿੱਚ ਖੋ ਜਾਣਾ ਮਨ ਦੁਆਰਾ ਆਤਮਾ ਦੀ ਸ਼ਕਤੀ ਦੀ ਦੁਰਵਰਤੋਂ ਕਰਨ ਦੇ ਸਮਾਨ ਹੈ। ਵਿਚਾਰਾਂ ਅਤੇ ਸੰਕਲਪਾਂ ਵਿੱਚ ਖੋਏ ਰਹਿਣ ਨਾਲ ਸਿਰਫ ਆਤਮਾ ਨਿਰਬਲ ਹੁੰਦੀ ਹੈ ਅਤੇ ਹਉਮੈ ਵਿੱਚ ਵਾਧਾ ਹੁੰਦਾ ਹੈ। ਸਗੋਂ ਇਸ ਨਾਲ ਇਸ ਗਲਤ ਧਾਰਨਾ ਨੂੰ ਵੀ ਬਲ ਮਿਲਦਾ ਹੈ ਕਿ ਸੰਸਾਰ ਸੱਚਾ ਅਤੇ ਸਦੀਵੀ ਹੈ ਅਤੇ ਦੂਸਰੇ ਲੋਕ ਤੇ ਘਟਨਾਵਾਂ ਸਾਡੀਆਂ ਸਮੱਸਿਆਵਾਂ ਲਈ ਜ਼ਿੰਮੇਵਾਰ ਹਨ। ਮਹਾਰਾਜ ਸਾਵਣ ਸਿੰਘ ਜੀ ਦੇ ਬਚਨ ਹਨ।
ਜਿਸ ਤਰ੍ਹਾਂ ਅਮਰ ਵੇਲ ਦਰੱਖਤ 'ਤੇ ਪੈਦਾ ਹੁੰਦੀ ਹੈ, ਉਸੇ ਥੀਂ ਤਾਕਤ ਲੈ ਕੇ ਫੈਲਦੀ ਔਰ ਆਖਰ ਉਸੇ ਨੂੰ ਹੀ ਸੁਕਾ ਦਿੰਦੀ ਹੈ, ਇਸੇ ਤਰ੍ਹਾਂ ਮਨ ਆਤਮਾ ਥੀਂ ਤਾਕਤ ਲੈ ਕੇ ਉਹਦੀ ਮਿੱਟੀ ਪਲੀਤ ਕਰਦਾ ਹੈ। ਦੂਸਰੇ ਲਫ਼ਜ਼ਾਂ ਵਿੱਚ ਇਉਂ ਕਹਿ ਦਿਓ ਕਿ ਮਨ ਆਤਮਾ ਥੀਂ ਸੱਤਿਆ ਲੈਂਦਾ ਔਰ ਆਤਮਾ ਨੂੰ ਹੀ ਕੈਦ ਕਰੀ ਬੈਠਾ ਹੈ। ਇਸ ਬਿਮਾਰੀ ਦਾ ਇੱਕੋ ਇੱਕ ਇਲਾਜ ਸਿਮਰਨ ਦੁਆਰਾ ਧਿਆਨ ਨੂੰ ਅੱਖਾਂ ਤੋਂ ਉੱਪਰ ਤੀਸਰੇ ਤਿਲ ਵਿੱਚ ਇਕਾਗਰ ਕਰਨਾ ਹੈ। ਸਿਮਰਨ ਬਾਹਰ ਵੱਲ ਵਹਿ ਰਹੀਆਂ ਮਨੋ ਤਰੰਗਾਂ ਦੁਆਰਾ ਪੈਦਾ ਹੋਣ ਵਾਲੇ ਚਿੰਤਾ ਭਰੇ ਡੂੰਘੇ ਪ੍ਰਭਾਵ ਨੂੰ ਘੱਟ ਕਰਦਾ ਹੈ। ਸਿਮਰਨ ਮਨ ਦੇ ਵਿਗੜੇ ਸੰਤੁਲਨ ਨੂੰ ਠੀਕ ਕਰਕੇ ਇਸ ਨੂੰ ਸਾਫ਼ ਅਤੇ ਉਸਾਰੂ ਜਾਂ ਸ਼ੁੱਧ ਸੋਚ ਦੀ ਸ਼ਕਤੀ ਪ੍ਰਦਾਨ ਕਰਦਾ ਹੈ। ਇਹ ਮਨ ਨੂੰ ਬਲ ਬਖਸ਼ਦਾ ਹੈ, ਜਿਸ ਨਾਲ ਇਸ ਦੀ ਬਿਰਤੀ ਵਿੱਚ ਸੁਧਾਰ ਹੁੰਦਾ ਹੈ।
ਸਿਮਰਨ ਸਾਨੂੰ ਚਿੰਤਾਵਾਂ ਤੋਂ ਮੁਕਤ ਕਰਦਾ ਹੈ, ਤਾਂ ਜੋ ਅਸੀਂ ਆਪਣੇ ਤੁੱਛ ਆਪੇ ਤੋਂ ਉੱਪਰ ਉੱਠ ਕੇ ਅੰਦਰ ਅਰੋਗਤਾ ਪ੍ਰਦਾਨ ਕਰਨ ਵਾਲੀ ਸ਼ਬਦ ਦੀ ਸ਼ਕਤੀ ਨਾਲ ਜੁੜ ਸਕੀਏ।